Punjabi veg masala ਵਿੱਚ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਬਿਨਾਂ ਪਿਆਜ਼ ਤੇ ਬਿਨਾਂ ਲਸਣ ਤੋਂ ਮੂੰਗੀ ਦੀ ਦਾਲ ਦੇ ਬਹੁਤ ਹੀ ਵਧੀਆ ਕਰਾਰੇ ਕਰਾਰੇ ਮੰਗੌੜੇ। ਮੰਗੌੜੇ ਯਾਨੀ ਕਿ ਮੂੰਗੀ ਦੀ ਦਾਲ ਦੇ ਕੁਰਕੁਰੇ ਬਹੁਤ ਹੀ ਵਧੀਆ ਪਕੌੜੇ। ਤੇ ਰੈਸਿਪੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜੇਕਰ ਹਜੇ ਤੱਕ ਤੁਸੀਂ ਤੁਹਾਡੇ ਆਪਣੇ ਚੈਨਲ Punjabi Veg Masala ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਜਿਹੜੇ ਮੰਗੌੜੇ ਬਣਾਵਾਂਗੇ ਨਾ ਅੱਜ ਆਪਾਂ, ਉਹ ਬਣਾਵਾਂਗੇ ਦਲੀ ਹੋਈ ਹਰੀ ਮੂੰਗੀ ਦੀ ਦਾਲ ਨਾਲ, ਜਿਹਨੂੰ ਆਪਾਂ ਛਿਲਕੇ ਵਾਲੀ ਹਰੀ ਮੂੰਗੀ ਵੀ ਕਹਿੰਦੇ ਆ। ਤੇ ਮੈਂ ਇੱਥੇ ਨਾ ਇੱਕ ਕੱਪ ਦਾਲ ਲਈ ਹੈ ਤੇ ਤੁਸੀਂ ਜਿੰਨੇ ਮੰਗੌੜੇ ਬਣਾਉਣੇ ਨੇ ਨਾ, ਉਨੀ ਕੁਆਂਟੀਟੀ ਦਾਲ ਦੀ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਨਾ ਆਪਾਂ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਦਾਲ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਚੰਗੀ ਤਰ੍ਹਾਂ ਧੋਣ ਨਾਲ ਕੀ ਹੈ ਨਾ ਕਿ ਦਾਲ ਦੇ ਉੱਤੇ ਜੋ ਵੀ ਡਸਟ ਜਾਂ ਜੋ ਵੀ ਪਾਲਿਸ਼ ਵਗੈਰਾ, ਮਿੱਟੀ ਵਗੈਰਾ ਲੱਗੀ ਹੁੰਦੀ ਹੈ ਨਾ, ਉਹ ਸਾਰੀ ਚੰਗੀ ਤਰ੍ਹਾਂ ਨਿਕਲ ਜਾਂਦੀ ਹੈ ਪਾਣੀ ਦੇ ਵਿੱਚ ਤੇ ਦਾਲ ਜਿਹੜੀ ਉਹ ਇੱਕਦਮ ਸਾਫ਼ ਹੋ ਜਾਂਦੀ ਹੈ। ਤੇ ਦਾਲ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਭਰ ਕੇ ਤੇ ਦਾਲ ਨੂੰ ਇੱਕ ਤੋਂ ਸਵਾ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੇ। ਤੇ ਮੂੰਗੀ ਦੀ ਦਾਲ ਦੇ ਵਿੱਚ ਮਿਕਸ ਕਰਨ ਵਾਸਤੇ ਆਪਾਂ ਇੱਥੇ ਲਵਾਂਗੇ ਦੋ ਵੱਡੇ ਚਮਚ ਭਰ ਕੇ ਛੋਲਿਆਂ ਦੀ ਦਾਲ। ਤੇ ਇਹ ਜਿਹੜੀ ਦਾਲ ਹੈ ਨਾ, ਇਹਨੂੰ ਵੀ ਨਾ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਉਸ ਦਾਲ ਦੇ ਨਾਲ ਹੀ ਇੱਕ ਸਵਾ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੇ, ਪਰ ਇਹਨਾਂ ਨੂੰ ਵੱਖਰਾ ਵੱਖਰਾ ਭਿਉਣਾ, ਇਕੱਠਾ ਨਹੀਂ ਭਿਉਣਾ। ਤੇ ਹੁਣ ਇੱਥੇ ਨਾ ਦੋਨਾਂ ਦਾਲਾਂ ਨੂੰ ਇੱਕ ਘੰਟੇ ਭਿਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਮੂੰਗੀ ਦੀ ਦਾਲ ਹੈ ਕਾਫੀ ਜ਼ਿਆਦਾ ਫੁੱਲ ਗਈ ਹੈ, ਹੈਨਾ? ਤੇ ਛੋਲਿਆਂ ਦੀ ਦਾਲ ਵੀ ਭਿੱਜ ਗਈ ਹੈ। ਇਹ ਦੇਖੋ, ਇਹ ਵੀ ਕਾਫੀ ਨਰਮ ਹੋ ਗਈ ਹੈ, ਕਾਫੀ ਫੁੱਲ ਗਈ ਹੈ। ਤੇ ਹੁਣ ਆਪਾਂ ਕੀ ਕਰਨਾ ਹੈ ਕਿ ਜਿਹੜੇ ਪਾਣੀ ਵਿੱਚ ਦੋਨੋਂ ਦਾਲਾਂ ਭਿਓਈਆਂ ਨੇ ਨਾ, ਉਹ ਪਾਣੀ ਕੱਢ ਦੇਣਾ ਹੈ। ਪਾਣੀ ਬਿਲਕੁਲ ਵੀ ਦਾਲ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਤੇ ਦਾਲ ਭਿਉਣ ਤੋਂ ਬਾਅਦ ਨਾ ਜਿਹੜੀ ਮੂੰਗੀ ਦੀ ਦਾਲ ਹੈ ਨਾ, ਇਹਦੇ ਛਿਲਕੇ ਹੋ ਜਾਂਦੇ ਨੇ ਵੱਖਰੇ, ਤੇ ਆਪਾਂ ਸਿਰਫ ਪਾਣੀ ਹੀ ਕੱਢਣਾ ਹੈ, ਛਿਲਕੇ ਨਹੀਂ ਕੱਢਣੇ। ਛਿਲਕੇ ਦਾਲ ਦੇ ਨਾਲ ਹੀ ਰਹਿਣ ਦੇਣੇ ਨੇ। ਤੇ ਜਦੋਂ ਆਪਾਂ ਦਾਲਾਂ ਦਾ ਪਾਣੀ ਕੱਢਣਾ ਹੈ ਨਾ, ਉਦੋਂ ਮੂੰਗੀ ਦੀ ਦਾਲ ਦੇ ਨਾਲ ਛਿਲਕੇ ਨਾ ਨਿਕਲਣ, ਇਸ ਕਰਕੇ ਆਪਾਂ ਇਹਨੂੰ ਕਿਸੇ ਵੀ ਪੌਣੀ ਜਾਂ ਜਾਲੀ ਦੇ ਵਿੱਚ ਪਾ ਲਵਾਂਗੇ। ਪਾਣੀ ਵੱਖਰਾ ਹੋ ਜਾਏਗਾ, ਦਾਲ ਉੱਪਰ ਰਹਿ ਜਾਏਗੀ ਛਾਨਣੀ ਦੇ ਵਿੱਚ, ਠੀਕ ਹੈ। ਤੇ ਦੋਨੋਂ ਦਾਲਾਂ ਦਾ ਪਾਣੀ ਮੈਂ ਇੱਥੇ ਕੱਢ ਲਿਆ ਹੈ। ਤੇ ਹੁਣ ਇੱਕ ਗ੍ਰਾਈਂਡਰ ਜਾਰ ਲੈ ਕੇ ਨਾ ਉਹਦੇ ਵਿੱਚ ਪਹਿਲਾਂ ਪਾਵਾਂਗੇ ਛੋਲਿਆਂ ਦੀ ਦਾਲ। ਤੇ ਇਹ ਧਿਆਨ ਰੱਖਣਾ ਹੈ ਕਿ ਛੋਲਿਆਂ ਦੀ ਦਾਲ ਆਪਾਂ ਪਹਿਲਾਂ ਪਾਣੀ ਹੈ। ਤੇ ਛੋਲਿਆਂ ਦੀ ਦਾਲ ਪਹਿਲਾਂ ਪਾ ਕੇ ਨਾ ਬਾਅਦ ਵਿੱਚ ਆਪਾਂ ਪਾਵਾਂਗੇ ਇਹ ਮੂੰਗੀ ਦੀ ਦਾਲ। ਤੇ ਜਿਹੜੀ ਮੂੰਗੀ ਦੀ ਦਾਲ ਹੈ ਨਾ, ਇਹ ਵੀ ਆਪਾਂ ਸਾਰੀ ਇੱਕੋ ਵਾਰ ਨਹੀਂ ਪਾਣੀ। ਉਹ ਕੀ ਹੋਏਗਾ ਨਾ ਕਿ ਜਦੋਂ ਆਪਾਂ ਗ੍ਰਾਈਂਡ ਕਰਦੇ ਆ ਨਾ, ਤੇ ਦਾਲ ਜ਼ਿਆਦਾ ਹੋਣ ਕਰਕੇ ਗ੍ਰਾਈਂਡਰ ਜਾਰ ਦੇ ਵਿੱਚ ਤੇ ਉਹ ਜ਼ਿਆਦਾ ਗ੍ਰਾਈਂਡ ਹੋ ਜਾਂਦੀ ਹੈ, ਮਤਲਬ ਕਿ ਜ਼ਿਆਦਾ ਪੀਸੀ ਜਾਂਦੀ ਹੈ। ਤੇ ਆਪਾਂ ਅੱਜ ਦਾਲ ਨੂੰ ਪੂਰੀ ਤਰ੍ਹਾਂ ਨਹੀਂ ਪੀਸਣਾ। ਤੇ ਇੱਥੇ ਅੱਧੀ ਮੂੰਗੀ ਦੀ ਦਾਲ ਮੈਂ ਇਹਦੇ ਵਿੱਚ ਪਾਈ ਹੈ। ਤੇ ਹੁਣ ਨਾ ਇਹ ਦੋਨਾਂ ਦਾਲਾਂ ਨੂੰ ਨਾ ਆਪਾਂ ਦਰੜ ਫਰੜ ਜਿਹਾ ਗ੍ਰਾਈਂਡ ਕਰ ਲੈਣਾ ਹੈ। ਕਿੱਦਾਂ ਦਾ ਕਰਨਾ ਹੈ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਨੀ ਆ। ਤੇ ਇੱਥੇ ਨਾ ਦਾਲਾਂ ਨੂੰ ਬਿਨਾਂ ਪਾਣੀ ਪਾਏ ਹੋਏ ਹੀ ਗ੍ਰਾਈਂਡ ਕਰਨਾ ਹੈ। ਇਸੇ ਕਰਕੇ ਮੈਂ ਦਾਲਾਂ ਨੂੰ ਪੌਣੀ 'ਚ ਪਾ ਕੇ ਪਾਣੀ ਔਰ ਦਾਲ ਵੱਖਰੀ ਵੱਖਰੀ ਕਰ ਲਈ ਸੀ ਕਿ ਇਹਦੇ ਵਿੱਚ ਪਾਣੀ ਨਾ ਰਹੇ। ਤੇ ਹੁਣ ਇਹ ਦੇਖੋ ਜੀ, ਇਸ ਤਰ੍ਹਾਂ ਦੀ ਨਾ ਦਰੜ ਫਰੜ ਜੀ ਦਾਲ ਜਿਹੜੀ ਹੈ ਗ੍ਰਾਈਂਡ ਕਰਨੀ ਹੈ। ਦਾਲ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ ਨਾ, ਇਸ ਕਰਕੇ ਇਸ ਤਰ੍ਹਾਂ ਦੀ ਗ੍ਰਾਈਂਡ ਉਦੋਂ ਹੀ ਹੋਏਗੀ ਜਦੋਂ ਆਪਾਂ ਮਿਕਸੀ ਨੂੰ ਔਨ ਆਫ ਔਨ ਆਫ ਕਰਦੇ ਹੋਏ ਚਲਾਵਾਂਗੇ, ਯਾਨੀ ਕਿ ਥੋੜੀ ਦੇਰ ਚਲਾਵਾਂਗੇ, ਥੋੜੀ ਦੇਰ ਬੰਦ ਕਰਾਂਗੇ। ਤੇ ਜਿਹੜੀ ਦਾਲ ਗ੍ਰਾਈਂਡ ਕੀਤੀ ਸੀ ਨਾ, ਉਹਨੂੰ ਮੈਂ ਵੱਖਰੇ ਭਾਂਡੇ ਵਿੱਚ ਕੱਢ ਲਿਆ ਹੈ ਤੇ ਬਾਕੀ ਬਚੀ ਹੋਈ ਦਾਲ ਨੂੰ ਹੁਣ ਫਿਰ ਤੋਂ ਐਸੇ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ। ਤੇ ਦਾਲ ਨੂੰ ਅਲੱਗ-ਅਲੱਗ ਗ੍ਰਾਈਂਡ ਕਰਨ ਦੇ ਦੋ ਕਾਰਨ ਨੇ। ਇੱਕ ਤੇ ਇਹ ਕਿ ਜਿਹੜੀ ਦਾਲ ਮਿਕਸਰ ਦੇ ਗ੍ਰਾਈਂਡਰ ਜਾਰ 'ਚ ਪਾਈ ਦੀ ਹੈ ਨਾ, ਜਿਹੜੀ ਬਲੇਡਸ ਦੇ ਨਾਲ ਲੱਗੀ ਰਹਿੰਦੀ ਹੈ, ਉਹ ਜ਼ਿਆਦਾ ਗ੍ਰਾਈਂਡ ਹੋ ਜਾਂਦੀ ਹੈ ਤੇ ਜਿਹੜੀ ਉੱਪਰ ਰਹਿੰਦੀ ਉਹ ਘੱਟ ਹੁੰਦੀ ਹੈ, ਹਨਾ। ਤੇ ਦੂਸਰਾ ਕਾਰਨ ਇਹ ਹੈ ਕਿ ਜਿਹੜੀ ਇਹ ਦਾਲ ਆਪਾਂ ਪਾ ਰਹੇ ਹਾਂ ਨਾ ਹੁਣ ਇਹਦੇ ਵਿੱਚ, ਇਹਨੂੰ ਆਪਾਂ ਪਹਿਲੀ ਦਾਲ ਤੋਂ ਘੱਟ ਗ੍ਰਾਈਂਡ ਕਰਨਾ ਹੈ, ਯਾਨੀ ਕਿ ਜ਼ਿਆਦਾ ਦਰੜ ਫਰੜ ਜੀ ਰੱਖਣੀ ਹੈ। ਮੈਂ ਤੁਹਾਨੂੰ ਦਿਖਾਨੀ ਹਾਂ ਗ੍ਰਾਈਂਡ ਕਰਨ ਤੋਂ ਬਾਅਦ। ਤੇ ਦੇਖੋ ਜੀ, ਹੁਣ ਮਿਕਸੀ ਨੂੰ ਔਨ ਆਫ ਕਰਦੇ ਹੋਏ ਨਾ ਇਹ ਦੂਸਰੇ ਪਰਾਗੇ ਨੂੰ ਵੀ ਮੈਂ ਦਰੜ ਫਰੜ ਜਿਹਾ ਗ੍ਰਾਈਂਡ ਕਰ ਲਿਆ ਹੈ। ਤੇ ਇਹ ਜਿਹੜਾ ਦੂਸਰਾ ਪਰਾਗਾ ਮੈਂ ਗ੍ਰਾਈਂਡ ਕੀਤਾ ਹੈ ਨਾ, ਇਹਨੂੰ ਪਹਿਲੀ ਵਾਲੀ ਦਾਲ ਨਾਲੋਂ ਥੋੜਾ ਜਿਹਾ ਮੋਟਾ ਰੱਖਿਆ, ਤੁਸੀਂ ਇੱਥੇ ਦੇਖ ਵੀ ਸਕਦੇ ਹੋ। ਤੇ ਜਿਹੜੀ ਦਾਲ ਬਾਅਦ ਵਿੱਚ ਗ੍ਰਾਈਂਡ ਕੀਤੀ ਹੈ ਨਾ, ਉਹਨੂੰ ਆਪਾਂ ਕੀ ਕਰਾਂਗੇ, ਪਹਿਲੀ ਵਾਲੀ ਦਾਲ ਦੇ ਨਾਲ ਹੀ ਪਾ ਦੇਵਾਂਗੇ। ਤੇ ਇਸ ਤਰ੍ਹਾਂ ਕੀ ਹੋਏਗਾ ਕਿ ਜਿਹੜਾ ਮੰਗੌੜਿਆਂ ਦਾ ਟੈਕਸਚਰ ਹੈ ਨਾ, ਬਹੁਤ ਹੀ ਵਧੀਆ ਆਏਗਾ। ਜਿਹੜੀ ਦਾਲ ਜ਼ਿਆਦਾ ਗ੍ਰਾਈਂਡ ਕੀਤੀ ਹੈ, ਉਹਦੇ ਨਾਲ ਮੰਗੌੜੇ ਸੌਫਟ ਬਣਨਗੇ ਅੰਦਰੋਂ, ਹੋਰ ਜਿਹੜੀ ਬਾਅਦ ਚ ਘੱਟ ਗ੍ਰਾਈਂਡ ਕੀਤੀ ਹੈ ਨਾ, ਇਹਦੇ ਨਾਲ ਮੰਗੌੜਿਆਂ ਦੇ ਵਿੱਚ ਕੁਰਕੁਰਾਪਨ ਆਏਗਾ, ਕਰਾਰਾ, ਬਹੁਤ ਹੀ ਵਧੀਆ ਕ੍ਰਿਸਪੀ ਬਣਨਗੇ। ਤੇ ਹੁਣ ਆਪਾਂ ਇੱਥੇ ਲਵਾਂਗੇ ਦੋ ਵੱਡੇ ਚਮਚ ਵੱਡੀ ਵਾਲੀ ਸੌਂਫ, ਤੇ ਸੌਂਫ ਦੇ ਨਾਲ ਹੀ ਆਪਾਂ ਪਾਵਾਂਗੇ ਇੱਕ ਛੋਟਾ ਵਾਲਾ ਚਮਚ ਸਾਬਤ ਧਨੀਆ। ਤੇ ਹੁਣ ਇਹ ਧਨੀਏ ਨੂੰ ਹੋਰ ਸੌਂਫ ਨੂੰ ਨਾ ਆਪਾਂ ਮੋਟਾ-ਮੋਟਾ ਕੁੱਟ ਲੈਣਾ ਹੈ। ਭਾਵੇਂ ਕੁੱਟ ਲਵੋ ਤੇ ਭਾਵੇਂ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਦਰੜ ਫਰੜ ਜਿਹਾ ਗ੍ਰਾਈਂਡ ਕਰ ਲਵੋ। ਤੇ ਮੈਂ ਤੁਹਾਨੂੰ ਦਿਖਾਨੀ ਆ ਕਿ ਇਸ ਤਰ੍ਹਾਂ ਦਾ ਆਪਾਂ ਕੁੱਟ ਲੈਣਾ ਹੈ। ਤੇ ਕੁੱਟੇ ਹੋਏ ਧਨੀਏ ਔਰ ਸੌਂਫ ਨੂੰ ਨਾ ਆਪਾਂ ਗ੍ਰਾਈਂਡ ਕੀਤੀ ਹੋਈ ਦਾਲ ਦੇ ਵਿੱਚ ਪਾਵਾਂਗੇ। ਮੰਗੌੜਿਆਂ ਦੇ ਵਿੱਚ ਸੌਂਫ ਜ਼ਰੂਰ ਪਾਣੀ ਹੈ, ਸੌਂਫ ਦਾ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਨਾਲ ਹੀ ਪਾਵਾਂਗੇ ਇਸ ਤਰ੍ਹਾਂ ਦਾ ਕੱਟਿਆ ਹੋਇਆ ਇੱਕ ਵੱਡਾ ਚਮਚ ਭਰ ਕੇ ਅਦਰਕ ਤੇ ਕੱਟੀਆਂ ਹੋਈਆਂ ਚਾਰ ਤੋਂ ਪੰਜ ਹਰੀਆਂ ਮਿਰਚਾਂ। ਇਹਦੇ ਵਿੱਚ ਨਾ ਮੋਟੀਆਂ-ਮੋਟੀਆਂ ਹਰੀਆਂ ਮਿਰਚਾਂ ਕੱਟ ਕੇ ਪੈਂਦੀਆਂ ਨੇ, ਪਰ ਮੈਂ ਬਹੁਤ ਮੋਟੀਆਂ ਨਹੀਂ ਪਾਈਆਂ ਕਿਉਂਕਿ ਉਹ ਖਾਣ ਵਿੱਚ ਨਾ ਕਈ ਵਾਰੀ ਮੂੰਹ 'ਚ ਆ ਜਾਂਦੀਆਂ ਨੇ, ਬੱਚੇ ਵੀ ਖਾਂਦੇ ਨੇ, ਸਿਆਣੇ ਵੀ ਖਾਂਦੇ ਨੇ, ਤੇ ਉਹ ਫਿਰ ਤਿੱਖਾ ਜਿਹਾ ਲੱਗਦਾ ਸਵਾਦ। ਤੁਸੀਂ ਚਾਹੋ ਤਾਂ ਮੋਟੀਆਂ ਕੱਟ ਕੇ ਵੀ ਪਾ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਹਿੰਗ ਵੀ ਪਾਵਾਂਗੇ। ਹਿੰਗ ਦਾ ਸਵਾਦ ਨਾ ਮੰਗੌੜਿਆਂ ਦੇ ਵਿੱਚੋਂ ਬਹੁਤ ਹੀ ਵਧੀਆ ਆਉਂਦਾ ਹੈ, ਜਿਵੇਂ ਸੌਂਫ ਦਾ ਆਉਂਦਾ ਉਵੇਂ ਹਿੰਗ ਦਾ ਵੀ ਬਹੁਤ ਵਧੀਆ ਆਉਂਦਾ ਹੈ। ਤੇ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਇਹ 'ਚ ਗਰਮ ਮਸਾਲਾ ਤੇ ਅੱਧਾ ਛੋਟਾ ਵਾਲਾ ਚਮਚ ਪਾਵਾਂਗੇ ਧਨੀਆ ਪਾਊਡਰ। ਤੇ ਲਾਲ ਮਿਰਚਾਂ ਜੇ ਤੁਸੀਂ ਪਾਣੀਆਂ ਚਾਹੁੰਦੇ ਹੋ ਤੇ ਪਾ ਲਵੋ, ਜੇ ਜ਼ਿਆਦਾ ਸਪਾਈਸੀ ਕਰਨੇ ਖਾਣਾ ਚਾਹੁੰਦੇ ਹੋ ਤੇ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਮਚੂਰ ਪਾਊਡਰ ਤੇ ਆਪਣੇ ਸਵਾਦ ਦੇ ਮੁਤਾਬਿਕ ਪਾਵਾਂਗੇ ਲੂਣ। ਮੈਂ ਅੱਧਾ ਛੋਟਾ ਚਮਚ ਲੂਣ ਪਾਇਆ ਹੈ। ਤੇ ਕੱਟਿਆ ਹੋਇਆ ਹਰਾ ਧਨੀਆ ਪਾ ਕੇ ਨਾ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਇਹ ਜਿਹੜੇ ਮੰਗੌੜੇ ਨੇ ਨਾ, ਇਹ ਯੂਪੀ 'ਚ ਔਰ ਐਮਪੀ 'ਚ ਬਹੁਤ ਜ਼ਿਆਦਾ ਬਣਦੇ ਨੇ ਤੇ ਖਾਸ ਕਰ ਉਧਰ ਦੀ ਹੀ ਡਿਸ਼ ਹੈ। ਮੈਂ ਇੱਕ ਵਾਰੀ ਗਵਾਲੀਅਰ ਗਈ ਸੀ, ਉੱਥੇ ਇੰਨੇ ਜ਼ਿਆਦਾ ਮੰਗੌੜੇ ਹਰ ਇੱਕ ਦੀ ਦੁਕਾਨ ਤੇ ਬਣੇ ਹੁੰਦੇ ਨੇ ਨਾ, ਜਿਹੜੇ ਮਤਲਬ ਕਿ ਪਕੌੜਿਆਂ ਵਗੈਰਾ ਵਾਲੀ ਦੁਕਾਨ ਹੁੰਦੀ ਹੈ, ਤੇ ਖਾਸ ਕਰ ਸਵੇਰੇ ਨਾਸ਼ਤੇ ਵਿੱਚ ਹੀ ਸਾਰੇ ਇਹਨਾਂ ਨੂੰ ਖਾਣਾ ਬਹੁਤ ਪਸੰਦ ਕਰਦੇ ਨੇ। ਇਹ ਬਹੁਤ ਹੀ ਛੇਤੀ ਬਣ ਜਾਂਦੇ ਨੇ, ਸਵਾਦ ਬਹੁਤ ਲੱਗਦੇ ਨੇ। ਖਾਸ ਗੱਲ ਹੈ ਕਿ ਦਾਲ ਨੂੰ ਬਹੁਤ ਜ਼ਿਆਦਾ ਦੇਰ ਭਿਉਣਾ ਨਹੀਂ ਪੈਂਦਾ। ਇੱਧਰ ਦਾਲ ਭਿਉਂ ਦਿਓ ਤੇ ਦਾਲ ਭਿਉਣ ਤੋਂ ਬਾਅਦ ਹਰੀ ਮਿਰਚ, ਅਦਰਕ ਵਗੈਰਾ ਕੱਟ ਲਓ, ਯਾਨੀ ਕਿ ਸਾਰੀ ਤਿਆਰੀ ਕਰ ਲਓ ਤੇ ਫਿਰ ਫਟਾਫਟ ਮੰਗੋੜੇ ਫਰਾਈ ਕਰ ਲਓ, ਜਿਵੇਂ ਮੈਂ ਹੁਣ ਕਰਨ ਲੱਗੀ ਹਾਂ। ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਮਟੀਰੀਅਲ ਨੂੰ ਰੱਖਣਾ ਨਹੀਂ ਹੈ, ਬਸ ਥੋੜਾ ਥੋੜਾ ਇਸ ਤਰ੍ਹਾਂ ਲੈ ਕੇ ਨਾ ਤੇ ਆਪਾਂ ਇਹ ਮੀਡੀਅਮ ਗਰਮ ਤੇਲ ਦੇ ਵਿੱਚ ਪਾਈ ਜਾਣਾ, ਕੋਈ ਇਹਨਾਂ ਨੂੰ ਸ਼ੇਪ ਨਹੀਂ ਦੇਣੀ। ਇਹ ਦੇਖੋ ਇਸ ਤਰ੍ਹਾਂ। ਤੇ ਤੇਲ ਮੈਂ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ ਤੇ ਮੀਡੀਅਮ ਗਰਮ ਤੇਲ ਦੇ ਵਿੱਚ ਹੀ ਪਾਣੇ ਨੇ, ਬਿਲਕੁਲ ਘੱਟ ਗਰਮ ਤੇਲ ਦੇ ਵਿੱਚ ਨਹੀਂ ਪਾਣੇ, ਨਹੀਂ ਤੇ ਇਹਨਾਂ 'ਚ ਤੇਲ ਭਰ ਜਾਏਗਾ। ਤੇ ਇੱਕਦਮ ਤੇਜ਼ ਵਿੱਚ ਪਾਵਾਂਗੇ ਤੇ ਲਾਲ ਜਿਹੇ ਹੋ ਜਾਣਗੇ, ਯਾਨੀ ਕਿ ਸੜ ਜਾਣਗੇ।
ਤੇ ਤੇਲ 'ਚ ਪਾਉਣ ਤੋਂ ਬਾਅਦ ਨਾ ਥੋੜੀ ਦੇਰ ਆਪਾਂ ਇਹਨਾਂ ਨੂੰ ਬਿਲਕੁਲ ਵੀ ਨਹੀਂ ਛੇੜਨਾ, ਤੇ ਉਸ ਤੋਂ ਬਾਅਦ ਜਦੋਂ ਥੋੜੇ ਜਿਹੇ ਪੱਕ ਜਾਣਗੇ ਨਾ, ਯਾਨੀ ਕਿ ਇਹਨਾਂ ਨੂੰ ਸੇਕ ਲੱਗ ਜਾਏਗਾ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੌਲੀ ਹੌਲੀ ਪਲਟ ਦੇਵਾਂਗੇ, ਯਾਨੀ ਕਿ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਤੇ ਮੈਂ ਨਾ ਇਹਨਾਂ ਨੂੰ ਇੱਥੇ ਥੋੜੀ ਥੋੜੀ ਦੇਰ ਨੂੰ ਇਸ ਤਰ੍ਹਾਂ ਚਲਾਉਂਦੇ ਹੋਏ ਫਰਾਈ ਕਰ ਲਿਆ ਹੈ ਲਗਾਤਾਰ, ਮਤਲਬ ਕਿ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਹੋਏ ਫਰਾਈ ਕਰਾਂਗੇ ਨਾ ਤੇ ਇਹਨਾਂ ਦਾ ਕਲਰ ਇੱਕੋ ਜਿਹਾ ਆਏਗਾ ਸਾਰੇ ਪਾਸਿਓਂ। ਤੁਸੀਂ ਦੇਖ ਵੀ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈ, ਹੈਨਾ? ਤੇ ਜਦੋਂ ਇਸ ਤਰ੍ਹਾਂ ਦਾ ਵਧੀਆ ਬਰਾਊਨ ਜਿਹਾ, ਗੋਲਡਨ ਜਿਹਾ ਕਲਰ ਆ ਜਾਵੇ ਨਾ, ਤੇ ਉਦੋਂ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਕੇ ਇੱਕ ਜਾਲੀ ਤੇ ਰੱਖ ਲਵਾਂਗੇ। ਤੇ ਆਲੂ ਪਿਆਜ਼ ਦੇ ਪਕੌੜੇ, ਗੋਭੀ ਦੇ ਪਕੌੜੇ, ਮਿਕਸ ਪਕੌੜੇ ਤਾਂ ਤੁਸੀਂ ਬੜੀ ਵਾਰੀ ਬਣਾ ਕੇ ਖਾਦੇ ਹੋਣਗੇ, ਤੇ ਇਸ ਵਾਰੀ ਜਦੋਂ ਤੁਹਾਡਾ ਚਾਹ ਦੇ ਨਾਲ ਕੁਝ ਗਰਮ-ਗਰਮ ਖਾਣ ਦਾ ਜੀ ਕਰੇ ਨਾ, ਤੇ ਇਸ ਤਰ੍ਹਾਂ ਦੇ ਮੂੰਗੀ ਦੀ ਦਾਲ ਦੇ ਮੰਗੌੜੇ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਪਸੰਦ ਆਣਗੇ। ਤੇ ਬਣਾ ਕੇ ਖਾ ਕੇ ਮੈਨੂੰ ਨਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਰੈਸਿਪੀ ਯਾਨੀ ਕਿ ਮੰਗੌੜਿਆਂ ਦਾ ਟੇਸਟ ਕਿੱਦਾਂ ਦਾ ਲੱਗਿਆ। ਤੇ ਬਸ ਇਸੇ ਤਰ੍ਹਾਂ ਹੀ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਬਾਕੀ ਦੀ ਬਚੀ ਦਾਲ ਹੈ ਨਾ ਜਿਹੜੀ, ਉਹਨੂੰ ਵੀ ਸ਼ੇਪ ਦਿੰਦੇ ਹੋਏ ਆਪਾਂ ਫਰਾਈ ਕਰ ਲੈਣਾ ਵਧੀਆ ਜਿਹਾ ਕਲਰ ਆਉਣ ਤੱਕ। ਤੇ ਇਹ ਲਓ ਜੀ, ਹੁਣ ਦੂਸਰਾ ਪਰਾਗਾ ਵੀ ਤਿਆਰ ਹੈ। ਤੇ ਦੇਖੋ ਜੀ, ਉੱਪਰੋਂ ਤੇ ਇੱਕਦਮ ਕੁਰਕੁਰੇ ਤੇ ਅੰਦਰੋਂ ਥੋੜੇ ਜਿਹੇ ਨਰਮ, ਬਹੁਤ ਜ਼ਿਆਦਾ ਨਰਮ ਹੈ ਨਹੀਂ ਹੁੰਦੇ। ਆ ਦੇਖੋ, ਬਹੁਤ ਹੀ ਵਧੀਆ ਨੇ, ਇਹਨਾਂ ਦਾ ਟੇਸਟ ਬੜਾ ਵਧੀਆ ਆਉਂਦਾ ਹੈ। ਤੇ ਇਹ ਠੰਡੇ ਖਾਓ, ਗਰਮ ਖਾਓ, ਦੋਨੋਂ ਤਰ੍ਹਾਂ ਹੀ ਸਵਾਦ ਲੱਗਦੇ ਨੇ। ਤੇ ਇਹਨਾਂ ਦੀ ਸਬਜ਼ੀ ਵੀ ਬੜੀ ਸਵਾਦ ਲੱਗਦੀ ਹੈ। ਸਬਜ਼ੀ ਦੀ ਰੈਸਿਪੀ ਮੈਂ ਤੁਹਾਡੇ ਨਾਲ ਛੇਤੀ ਹੀ ਸ਼ੇਅਰ ਕਰਾਂਗੀ। ਤੇ ਮੂੰਗੀ ਦੀ ਦਾਲ ਦੇ ਗਰਮ-ਗਰਮ ਮੰਗੌੜਿਆਂ ਨੂੰ ਤੁਸੀਂ ਆਪਣੀ ਮਨਪਸੰਦ ਚਟਨੀ ਜਾਂ ਗਰਮ-ਗਰਮ ਚਾਹ ਨਾਲ ਇੰਜੋਏ ਕਰੋ।